ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਪੰਨੂ ਡੇਅਰੀ ਫਾਰਮ ਤੇ ਆਪਾਂ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਤੇ ਤਿੰਨਾਂ ਦੇ ਮਗਰ ਹੀ ਵੱਛੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬੇ ਪਾਲਾ ਦੀ ਬੜੀ ਕਿਰਪਾ ਸਤਿਗੁਰ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ ਜੀ 2 ਕਿਲੋਮੀਟਰ ਰਹੀ ਆ 4 ਬਿਆਸ 7, ਬਾਬਾ ਬਕਾਲਾ ਸਾਹਿਬ 7 ਕਿਲੋਮੀਟਰ, ਮੇਨ ਰੋਡ ਤੋਂ 1 ਕਿਲੋਮੀਟਰ, ਸਰਕਾਰੀ ਸਕੂਲ ਅੱਗੇ ਠੇਕੇ ਲਾਗੇ 2 ਨੰਬਰ ਆਪਣੀ ਗਲੀ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਮੇਰਾ ਭਾਈ 8427418615 ਵੀ ਭਾਈ, ਇੱਥੇ WhatsApp ਚੱਲਦਾ ਜੀ।
ਠੀਕ ਹੈ।
ਹਾਂਜੀ।
ਤੇ ਚਲੋ ਫਿਰ ਕਰੀਏ ਸ਼ੁਰੂ ਹਨਾ।
ਹਾਂਜੀ ਵੱਡੇ ਭਾਜੀ, ਕਰੀਏ ਸ਼ੁਰੂ।
ਤੇ ਸ਼ੁਰੂਆਤ ਫਿਰ ਜਿਹੜੀ ਸਭ ਤੋਂ ਪਹਿਲਾਂ ਜਿਹੜੀ ਹੈ ਪਹਿਲੇ ਨੰਬਰ ਤੇ ਹੀ ਹੈ ਜਿਹੜੀ, ਇਹਦੇ ਤੋਂ ਹੀ ਆਪਾਂ ਕਰਨੀ ਆ। ਕਿੰਨਵਾਂ ਸੂਆ ਜੇ ਦਾ?
ਇਹ ਵੀਰ ਜੀ ਪਹਿਲਣ ਵੱਛੀ ਹਰਪੀ ਭਾਜੀ, ਚੌਗੀ ਮੂੰਹ ਦੀ, ਛਿੱਗੀ ਹੋਵੇ ਤਾਂ ਕੋਈ ਵੀਰ ਸਾਡੇ ਘਰ ਆਂਦੇ, ਚੌਗੀ ਹੋਵੇ ਤਾਂ ਲੈ ਜੀ।
ਅੱਛਾ ਅੱਛਾ।
ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ 10ਵਾਂ ਦਿਨ ਹਰਪੀ ਭਾਜੀ ਸੂਈ ਨੂੰ।
ਤੇ ਕਿੰਨਾ ਦੁੱਧ ਤਿਆਰ ਜੇ?
ਦੁੱਧ ਹਰਪੀ ਭਾਜੀ 13 ਕਿਲੋ ਹੋਊਗਾ, 12 ਕਿਲੋ ਦੀ ਗਾਰੰਟੀ ਦਵਾਂਗੇ।
ਬਿਲਕੁਲ ਤਿਆਰ ਜਿਹੜਾ।
ਬਿਲਕੁਲ। ਤੇ ਵੱਛੀ ਵੇਖੋ ਭਾਜੀ ਕੀ ਚੀਜ਼ ਹੈ ਮਗਰ ਸ਼ਾਨਦਾਰ।
ਮਗਰ ਵੱਛੀ ਜਿਹੜੀ ਚੰਗੀ ਆ।
ਹਾਂਜੀ, ਤਿੰਨਾਂ ਦੇ ਮਗਰ ਹੀ ਹਰਪੀ ਭਾਜੀ ਅੱਜ ਵੱਛੀਆਂ ਵਾ।
ਆ ਤਿੰਨੇ ਵੱਛੀਆਂ ਹੀ ਆ ਜਿਹੜੀਆਂ ਅੱਜ।
ਹਾਂਜੀ।
ਤੇ ਇਹਦੇ ਮਗਰ ਵੀ ਵੱਛੀ ਜਿਹੜੀ ਕਾਫੀ ਪਿਆਰੀ ਸਾਂਭਣ ਵਾਲੀ ਵੱਛੀ ਆ ਜਿਹੜੀ ਮਗਰ।
ਹਾਂਜੀ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਵੀਰ ਜੀ ਵੱਛੀ ਪਰ ਵੀ ਭਾਜੀ ਸੇਵਾ ਦਾ ਡਿਪੈਂਡ, ਜਿੱਦਾਂ ਦੀ ਕੋਈ ਵੀਰ ਭਰਾ ਸੇਵਾ ਕਰੂਗਾ 14-15 ਕਿਲੋ ਤੋਂ ਨਹੀਂ ਵੀਰ ਜੀ ਮਰਦੀ ਬੈਠ।
ਤੋਰੋ ਫਿਰ ਇੱਕ ਵਾਰੀ ਇਹਨੂੰ, ਤੇ ਦੰਦ ਵੀ ਦਿਖਾ ਦਈਏ ਇਹਦੇ ਨਾਲੇ ਆਪਾਂ।
ਹਾਂਜੀ। ਦੰਦ ਵਿਖਾ ਇਹਦੇ ਵੀਰ ਜੀ, ਗਲ 'ਚ ਵੈੜ ਦੇ ਰੱਸਾ ਸੀ, ਖੁੱਲੀ ਬੰਦਿਆਂ ਛੱਡੀ ਸੀ। ਇਹ ਰੱਸਾ ਮੈਂ ਪਾਇਆ ਵਾ, ਮਾੜਾ ਮੋਟਾ ਕਰਦੀ ਆ, ਮੈਂ ਮੂੰਹ ਪੁੱਟ ਕੇ ਖੋਣਾ ਆ ਵੇਖੋ, ਇਹ ਨਾ ਕੋਈ ਵੀਰ ਕਵੇ।
ਠੀਕ ਹੈ। ਅੱਛਾ। ਆਹ ਦੇਖ ਸਕਦੇ, ਅਜੇ ਚੋਗੀ ਦੇ ਵੀ ਬਰਾਬਰ ਪੂਰੇ ਨਹੀਂ ਹੋਏ, ਦਈ ਆ ਬਰਾਬਰ ਕਰਨਾ।
ਪਿਓਰ ਚਾਰ ਦੰਦ ਵੱਛੀ।
ਚਲੋ ਫਿਰ ਲਿਆਓ। ਤੇ ਇਹ ਵੀ ਵੈੜ ਵੀ ਚੰਗੀ ਸਾਂਭੀ ਸੁੰਭੀ ਆ ਕਿਸੇ ਵੀਰ ਨੇ।
ਚੰਗੀ ਵੀਰ ਸ਼ੌਂਕ ਨਾਲ ਪਾਲੀ ਵੱਛੀ ਹਰਪੀ ਭਾਜੀ ਘਰ ਵਾਲੇ ਬੰਦਿਆਂ ਨੇ। ਆ ਵੇਖੋ ਹਰਪੀ ਭਾਜੀ, ਉਦਾਂ ਵੱਛੀ ਡਰਦੀ ਆ, ਇਹ ਨਾ ਕੋਈ ਵੀਰ ਭਰਾ ਕਵੇ।
ਹਾਂਜੀ।
ਆ ਵੇਖੋ, ਜਿੱਦਾਂ ਮਰਜ਼ੀ ਉੱਤੇ ਥੱਲੇ ਵੜੇ ਰਹੀਏ ਵੱਡੇ ਭਾਜੀ। ਆ ਵੇਖੋ, ਆ ਜਾ ਪੁੱਤ ਓਏ, ਆ ਜਾ, ਆ ਜਾ।
ਚਲੋ ਆਜੋ, ਲੈ ਆਓ ਫਿਰ।
ਫੇਸ ਫੂਸ ਵੇਖੋ ਭਾਜੀ,
ਬੜਾ ਪਿਆਰਾ ਜਿਹਾ ਫੇਸ ਇਹਦਾ, ਸੋਹਣੀ ਵੈੜ ਆ, ਚਲੋ ਫੱਬਦੀ ਆ।
ਤੇ ਝੱਬੂ ਦਾ ਕਰਦੀ ਹਰਪੀ ਭਾਜੀ ਮਾੜਾ ਮੋਟਾ।
ਆਜੋ ਲੈ ਆਓ।
ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ ਵੇਖੋ, ਵੀਰ ਭਰਾ 60 ਵੀ ਮੰਗੀ ਜਾਂਦੇ, 62 ਵੀ ਮੰਗੀ ਜਾਂਦੇ, ਪਰ ਆਪਾਂ ਉਹ ਕੰਮ ਨਹੀਂ ਕਰਨਾ। ਆਪਾਂ ਲੈਣ ਦੇਣ ਵਾਲੀ ਗੱਲ ਕਰਨੀ ਜੀ।
ਕਿੰਨਾ?
50,000 ਰੁਪਏ, ਜਿੰਨਾ ਮਾਨ ਕਹੋਗੇ ਕਰ ਦਾਂਗੇ।
ਕਿੰਨਾ ਕਰ ਦੋਗੇ?
ਜਿੰਨਾ ਕਹਿ ਦੋ ਕਰ ਵੀ ਭਾਜੀ।
ਪੰਜ ਹੀ ਛੱਡ ਦਈਏ?
ਹਾਂਜੀ।
ਪੰਜ ਹੀ ਛੱਡ।
ਛੱਡ ਦਾਂਗੇ ਹਰਪ੍ਰੀਤ ਭਾਜੀ।
45 ਦੀ ਦੇ ਦੋਗੇ?
ਹੋਰ ਹਜ਼ਾਰ ਛੱਡ ਦਾਂਗੇ, 44,000 ਦੀ ਵੱਛੀ ਦੇ ਦਾਂਗੇ। ਕੋਈ ਵੀਰ ਭਰਾ ਫੋਨ ਲਾਵੇ, ਛੋਟ ਛੱਪਾ ਖੁੱਲਾ ਮਾਨ ਤਾਨ ਕਰਾਂਗੇ ਹਰਪ੍ਰੀਤ ਭਾਜੀ।
ਠੀਕ ਹੈ, ਤੇ ਆਹ ਫੁਲਕਾਰੀ ਵੀ ਲਾ ਕੇ ਦਿਖਾ ਦਈਏ।
ਆਹ ਲਓ ਵੱਡੇ ਭਾਜੀ, ਆਹ ਲਓ।
ਹਾਂ, ਦੇਖ ਇੱਕੋ ਜਿਹਾ ਸਰੀਰ ਹੈ ਜਿਹੜਾ ਸਾਰੇ ਪਾਸੇ।
ਇਹ ਨਾ ਕੋਈ ਵੀਰ ਕਵੇ। ਐ ਚਾਰ ਚੁਫੇਰੇ ਕੋਈ ਵੀਰ ਭਰਾ ਭਾਜੀ ਵੇਖ ਲੈ, ਸਾਰੀ ਕਾਲੀ, ਬਸ ਵੰਨ ਜੀ ਦੋ ਚਾਰ ਵਾਲ ਚਿੱਟੇ ਹਰਪ੍ਰੀਤ ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਥਣ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ ਇੱਕ ਵਾਰੀ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ। ਠੀਕ ਹੈ ਜੀ। ਤੇ ਹੁਣ ਜਿਹੜੀ ਇਹ ਤੋਂ ਬਾਅਦ ਆ, ਇਹ ਜਰਸੀ ਆ ਇਹ।
ਇਹ ਜਰਸੀ ਹਰਪ੍ਰੀਤ ਭਾਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਅੱਜ 12-13 ਦਿਨ ਹੋ ਗਏ ਹਰਪ੍ਰੀਤ ਭਾਈ ਸੂਈ ਨੂੰ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਤਿਆਰ ਹੈ?
ਇਹ ਹਰਪ੍ਰੀਤ ਭਾਜੀ ਜਿਹੜਾ ਲੀਟਰ ਨਾਲ ਮਿਣ ਦਾਂਗੇ 10 ਲੀਟਰ ਆਪਣੇ ਘਰ ਵੀਰ ਆਪਣੇ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ ਸਾਡੇ ਘਰ।
ਪੱਕਾ ਦੁੱਧ ਜਿਹੜਾ ਤਿਆਰ ਹੈ।
ਪੱਕਾ ਦੇ ਦੇਣਾ ਭਾਜੀ ਮਿਣ ਕੇ, ਕਹਿਣ ਨੂੰ ਭਾਵੇਂ 11 12 ਕਹੀ ਜਾਈਏ।
ਬਾਕੀ ਇਹ ਆ ਵੀ ਗਾਂਹ ਕੋਈ ਸਾਂਭ ਕਰੂਗਾ ਤੇ ਵਧਾ ਲਊਗਾ।
ਡਿਪੈਂਡ ਹੈ, ਤੁਹਾਨੂੰ ਪਤਾ ਹੁਣ ਮੌਸਮ ਠੰਡਾ ਆਉਂਦਾ ਜਾਂਦਾ, ਮੀਂਹ ਮੂੰਹ ਪਏ ਤੇ ਇੱਕ ਦੋ ਆਪੇ ਹੋ ਜਾਣਾ ਕੰਮ ਸਹੀ। ਗਰਮੀ ਬਹੁਤ ਜ਼ਿਆਦੀ ਆ
ਤੋਰੋ। ਤੋਰੋ ਫਿਰ ਇੱਕ ਵਾਰੀ ਇਹਨੂੰ, ਤੇ ਇਹਦੇ ਮਗਰ ਆਹ ਵੱਛੀ ਜੇ ਕਾਲੀ।
ਇਹਦੀ ਕਾਲੀ ਵੱਛੀ ਹਰਪ੍ਰੀਤ ਭਾਜੀ, ਹਰੀ ਜਰਸੀ ਵਾਲੀ।
ਤੋਰ ਦੋ।
ਆਹ ਵੇਖੋ ਹਰਪ੍ਰੀਤ ਭਾਈ। ਠੰਡੀ ਠੰਡੀ ਬੜੀ ਹਰਪ੍ਰੀਤ ਭਾਜੀ ਇਹ ਵੀ। ਬਸ ਹੁਣ ਡਰਦਾ ਡੁਰਦਾ ਮਾਲ।
ਥਣ ਇਹਦੇ ਕੋਲ ਵੀ ਚੰਗਾ ਲੱਗਾ, ਚੰਗੇ ਗੈਪ ਤੇ ਆ। ਆ ਜਾ ਲੈ ਆਇਓ। ਤੇ ਇਹਦਾ ਫਿਰ ਮੁੱਲ?
ਮੁੱਲ ਛੋਟਾ ਜਿਹਾ ਹਰਪ੍ਰੀਤ ਭਾਜੀ।
ਕਿੰਨਾ?
35,000 ਰੁਪਈਆ।
35,000?
ਹਾਂਜੀ।
ਦੇਣੀ ਕਿੰਨੇ ਦੀ?
ਜਿੱਦਾਂ ਕਰੋਗੇ ਵੱਡੇ ਭਾਜੀ।
33 ਦੀ ਦੇ ਦਈਏ?
ਹਾਂਜੀ।
33 ਦੀ।
ਹੋਰ ਛੱਡ ਦਈਏ ਹਜ਼ਾਰ ਖੰਡ।
ਅੱਛਾ, 32 ਦੀ।
32,000 ਦੀ ਦੇ ਦਾਂਗੇ ਬੈਠ।
ਉਹ ਚੋਂ ਵੀ ਖੁੱਲਾ ਮਾਨ ਤਾਨ।
ਜੱਸ ਨੂੰ 31,000 ਦੀ ਭਾਜੀ।
ਠੀਕ ਹੈ।
ਭਰਾ ਫੋਨ ਲਾਵੇ, ਛੋਟ ਛੱਪਾ ਖੁੱਲਾ ਮਾਨ ਤਾਨ ਕਰਾਂਗੇ।
ਠੀਕ ਹੈ।
ਹਾਂਜੀ।
ਭਾਵੇਂ ਕੋਈ ਉਹ ਪਸੰਦ ਆਉਂਦੀ ਤੇ ਭਾਵੇਂ ਆਹ ਪਸੰਦ ਆਉਂਦੀ ਹੈ।
ਜਿਹੜੀ ਵੀਰ ਜੀ ਪਸੰਦ ਆਉਂਦੀ ਵੀਰ ਭਰਾ ਨੂੰ ਖੁੱਲੇ ਮਾਨ ਤਾਨ ਕਰਾਂਗੇ। ਸਾਡੇ ਘਰ ਦੋ ਟਾਈਮ ਚੋਲੇ, ਤਿੰਨ ਟਾਈਮ ਵੀਰ ਭਰਾ ਕੋਈ ਚੋਵੇ।
ਇੱਥੋਂ ਤਸੱਲੀ ਕਰਕੇ ਖੜੇ।
ਕਰਕੇ ਹਰਪ੍ਰੀਤ ਭਾਜੀ ਖੜੇ।
ਚਲੋ ਫਿਰ ਹੁਣ ਆ ਜਿਹੜੇ ਤੀਸਰੇ ਨੰਬਰ ਤੇ, ਇਹਦੇ ਬਾਰੇ ਵੀ ਦੱਸ ਦਿਓ।
ਇਹ ਵੀਰ ਜੀ ਅੱਜ 20 ਦਿਨ ਹੋ ਗਏ ਸੂਈ ਨੂੰ।
ਅੱਛਾ।
ਹਾਂਜੀ, ਦੁੱਧ ਜਿਹੜਾ 9 ਲੀਟਰ ਤਿਆਰ ਆ ਮੌਕੇ ਦਾ। ਕੋਈ ਦੋ ਟਾਈਮ ਚੋਲੇ ਵੀ, ਤਿੰਨ ਟਾਈਮ ਸਾਡੇ ਘਰ ਚੋਲੇ ਹਰਪ੍ਰੀਤ ਭਾਜੀ। ਆਹ ਵੱਛੀ ਜੇ ਦੀ।
ਆਹ ਵੱਛੀ ਇਹਦੀ।
ਆਪ ਮਾ ਇੱਕ ਨੰਬਰ ਹੋ ਗਿਆ ਹਰਪ੍ਰੀਤ ਭਾਜੀ, ਕੋਈ ਭੂਰ ਛੱਟਾ ਹੋਵੇ, ਆਪਾਂ ਜ਼ਿੰਮੇਵਾਰ ਆ।
ਠੀਕ ਹੈ ਜੀ।
ਹਾਂਜੀ।
ਚਲੋ ਅੱਜ ਲੈ ਆਓ।
ਤੇ ਇਹਦਾ ਫਿਰ ਮੁੱਲ?
ਮੁੱਲ ਛੋਟਾ ਜਿਹਾ ਰੁਪਏ ਭਾਜੀ ਇਹਦਾ।
ਕਿੰਨਾ ਕੁ?
32,000 ਰੁਪਈਆ।
32,000?
ਹਾਂਜੀ।
ਕਿ 30?
ਜਿੰਨੇ ਦੀ ਕਹਿ ਦੋਗੇ ਮਾਨਤਾਨ ਖੁੱਲਾ ਹੀ ਕਰ ਦੇਣਾ ਆਪਾਂ।
28?
ਹਾਂਜੀ।
28?
ਯੈਸ ਨੋ, 27 ਦੀ।
ਅੱਛਾ।
27 ਦੀ ਦੇ ਦਾਂਗੇ ਰੁਪਏ ਭਾਜੀ।
ਠੀਕ ਆ।
ਹਾਂਜੀ।
ਚਲੋ ਬਾਕੀ ਮੌਕੇ ਤੇ ਮਾਨਤਾਨ
ਕਰ ਦਾਂਗੇ ਵੀਰ ਜੀ ਕੋਈ ਮਾਨਤਾਨ, ਵੀਰ ਭਰਾ ਇਕੱਠੀਆਂ ਲਊਗਾ ਨਾ, 55,000 ਦਾ ਜੋੜਾ ਦੇ ਦਾਂਗੇ।
ਅੱਛਾ। ਅੱਛਾ, 55,000 ਦਾ ਜੋੜਾ।
ਆਹ ਜਿਹੜੀ ਜਰਸੀ ਦੀ ਡੱਬੀ ਭਾਜੀ ਲਊਗਾ ਇਕੱਠੀਆਂ, 55,000 ਦੇ ਦਾਂਗੇ।
ਠੀਕ ਹੈ।
ਹਾਂਜੀ, ਕੋਈ ਤਿੰਨੇ ਵੀਰ ਭਰਾ ਇਕੱਠੀਆਂ ਪੰਜੀ ਦੀ ਸਮਝ ਲਿਆ ਵੀ ਭਾਜੀ, ਕੋਈ ਇਕੱਠੀਆਂ ਵੀਰ ਭਰਾ ਲਊਗਾ, ਛੋੜ ਛੱਪਾ ਖੁੱਲਾ ਮਾਨਤਾਨ ਕਰਾਂਗੇ।
ਆ ਕੋਈ 30 ਦੀ ਸਮਝ ਲੈ ਤੇ ਆ ਕੋਈ 25 ਦੀ ਸਮਝ। ਠੀਕ ਹੈ ਜੀ।
ਹਾਂਜੀ, ਜੇ ਹੋਰ ਕੋਈ ਵੀਰ ਭਰਾ ਤਿੰਨੀਆਂ ਇਕੱਠੀਆਂ ਮੰਗੂਗਾ ਤਾਂ ਵੀ ਖੁੱਲੀ ਛੋੜ ਕਰਾਂਗੇ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਠੀਕ ਹੈ ਵੀਰ ਜੀ। ਬਾਕੀ ਇਹ ਆ ਵੀ ਕੋਈ ਤੁਹਾਡੇ ਘਰੋਂ ਤਸੱਲੀ ਕਰਕੇ ਹਨਾ।
ਬਸ ਵੀਰ ਜੀ। ਦੋ ਟਾਈਮ ਹਰਪ੍ਰੀਤ ਭਾਜੀ, ਤਿੰਨ ਟਾਈਮ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ, ਆਪਣੀ ਤਸੱਲੀ ਕਰਕੇ ਖੜੇ। ਜਿਹੜਾ ਵੀਰ ਭਰਾ ਲਾਮਾ ਨਾ ਮੁੜ ਕੇ ਚੰਗੀ ਨਹੀਂ ਭਾਜੀ ਲੱਗੀ ਤਾਂ ਆਪਣੇ ਕਿਹੜੀਆਂ ਘਰ ਦੀਆਂ ਆਪਾਂ ਬਾਹਰੋਂ ਮੁੱਲ ਲਿਆਉਂਦੇ ਆ।
ਹਾਂਜੀ। ਬਾਅਦ ਚ ਲਾਮਾ ਨਾ ਕੋਈ ਤੁਹਾਨੂੰ ਦਵੇ ਤੇ ਨਾ ਕੋਈ ਸਾਨੂੰ ਦਵੇ, ਆਪਣਾ ਪਹਿਲਾਂ ਵੇਖ ਚ ਆ ਕੇ ਖੜੇ।
ਨਾ ਦਵੇ। ਬਿਲਕੁਲ ਬਿਲਕੁਲ ਵੱਡੇ ਭਾਜੀ, ਜੋ ਕੋ ਆਪਣੀ ਤਸੱਲੀ ਕਰਕੇ ਖੜੋ, ਅਸੀਂ ਭਾਜੀ ਟਣਕਾ ਕੇ ਲਿਆਉਂਦੇ ਆ।
ਜੇ ਕੋਈ ਨਹੀਂ ਚਵਾਈ ਕਰਕੇ ਖੜਦਾ, ਉਹ ਆਪਣੀ ਜ਼ਿੰਮੇਵਾਰੀ ਤੇ ਖੜੇ।
ਤਾਂ ਆਪਣੀ ਜ਼ਿੰਮੇਵਾਰੀ ਤੇ ਵੀਰ ਜੀ ਖੜੇ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।